ਇਫੈਕਟਲੀ ਮਾਮਲਾ ਸੀ ਕਿਉਂ ਇਹ ਫਾਇਰਿੰਗ ਹੋਈ ਹੈ ਠੀਕ ਹੈ। ਕੱਲ ਮਿਤੀ 19 4 25 ਨੂੰ ਵਕਤ ਕਰੀਬ 2:00 ਵਜੇ ਤੇ 2:30 ਵਜੇ ਤੇ ਕੱਲ ਸ਼ਾਮ ਜਿਹੜਾ ਹੈਗਾ ਇੱਕ ਸੂਚਨਾ ਵਸੂਲ ਹੋਈ ਸੀ। ਐਸ ਐਚ ਓ ਰਾਮਾਨ ਕੇ ਕਮਾਲੂ ਪਿੰਡ ਵੇਖੇ ਜਿਹੜੀ ਹੈਗੀ ਆ ਖੇਤਾਂ ਦੇ ਵਿੱਚ ਕੋਈ ਫਾਇਰਿੰਗ ਹੋਈ ਹੈ। ਜਿਹਦੇ ਵਿੱਚ ਜਿਹੜਾ ਹੈਗਾ ਸੁਖਪਾਲ ਸਿੰਘ ਪੁੱਤਰ ਵਿਸਾਖਾ ਸਿੰਘ ਵਾਸੀ ਕਮਾਲੂ ਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਉਦੇ ਲੜਕੇ ਜਕਤਾਰ ਸਿੰਘ ਦੇ ਉੱਪਰ ਇੱਕ ਜਿਹੜਾ ਹੈਗਾ ਉਹ ਮੁਕਦਮਾ ਦਰਜ ਕੀਤਾ ਗਿਆ ਹੈਗਾ ਅੰਡਰ ਸੈਕਸ਼ਨ 109 ਤੇ ਜਿਹੜਾ ਹੈਗਾ 115 2 ਬੀ ਐਨ ਐਸ 5754 98 ਹਮਜ਼ਾ ਇੱਕ ਵੀ ਤੇ ਉਹ ਜਿਹੜਾ ਦੋਸ਼ੀ ਫਰਾਰ ਹੈ ਤੇ ਇਹ ਉਮੀਦ ਹੈ ਛੇਤੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਕੀ ਘਟਨਾ ਕੀ ਹੋਇਆ ਸਭਲੀ ਮੋੜੀ ਜਾਣਕਾਰੀ ਸਤਾ ਲੱਗਿਆ ਕਿਉਂ ਫਾਇਰਿੰਗ ਕਰਨ ਕਿ ਤੇ ਆਦੇ ਪਿਤਾ ਦੀ ਕੀ ਕੀ ਮਿਲਦੀ ਇਹਦੇ ਬਿਆਨਾਂ ਦੇ ਅਨੁਸਾਰ ਜਿਹੜਾ ਹੈਗਾ ਬਧਈ ਦੇ ਬਿਆਨਾਂ ਦੇ ਅਨੁਸਾਰ ਸਖਪਾਲ ਸਿੰਘ ਦੇ ਇਹ ਜਿਹੜਾ ਹੈਗਾ ਕੱਲ ਕਣਕ ਵਡਣ ਲਈ ਆਪਣੇ ਮੁੰਡਿਆਂ ਦੇ ਨਾਲ ਜਿਹੜਾ ਹੈਗਾ ਖੇਤਾਂ 'ਚ ਗਿਆ ਸੀ ਜਿੱਥੇ ਕਣਕ ਰੱਖਣ ਤੇ ਵੇਚਣ ਨੂੰ ਲੈ ਕੇ ਇਹਨਾਂ ਦੇ ਆਪਸ ਦੇ ਵਿੱਚ ਕਹਾ ਸੁਣੀ ਹੋਗੀ ਜਿਹਨੂੰ ਦੇਖਦੇ ਹੋਏ ਜਿਹੜਾ ਹੈਗਾ ਯਮਨ ਚ ਖੁੰਦਕ ਰੱਖਦੇ ਹੋਏ ਇਹਦੇ ਬਿਤੇ ਨੇ ਇਹਦੇ ਤੇ ਜਿਹੜੇ ਹੈਗੇ ਆ ਫਾਇਰਿੰਗ ਕਰਦੇ ਕਿੰਨੇ ਕੀ ਫਾਇਰ ਹੋਇਆ ਸਭ ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਇਹਦੇ 'ਚ ਤਿੰਨ ਫਾਇਰ ਜਿਹੜੇ ਹੈਗੇ ਆ ਹੋਣੇ ਬਿਆਨ ਹੋਏ ਆ ਤੇ ਉਹਦੇ ਵਿੱਚ ਜਿਹੜੀਆਂ ਫਾਇਰਿੰਗ ਦੀ ਗੱਲ ਤੇ ਆਈਆਂ ਹੈਗੀਆਂ ਇਹ ਜੀਤੇ ਤੇ ਅਸੀਂ ਬਖਤਵੰਤ ਅੰਦਰ ਚ ਕੀਤਾ ਹੈ ਹਾਲਾਤ ਕਿਸ ਤਰ੍ਹਾਂ ਦੇ ਹਾਲਾਤ ਜਿਹੜਾ ਹੈਗਾ ਅੰਡਰ ਜਿਹੜਾ ਹੈਗਾ ਆਊਟ ਆਫ ਲੇਂਜਰ ਹੈ ਇਹ ਸਖਪਾਲ ਸਿੰਘ ਜਿਹੜਾ ਹੈਗਾ ਤੇ ਦੋਸ਼ੀ ਹਾਲ ਦੀ ਘੜੀ ਫਰਾਰ ਹੈ ਤੇ ਛੇਤੀ ਉਹਨੂੰ ਟੀਮਾਂ ਜਿਹੜੀਆਂ ਹੈਗੀਆਂ ਰੇਡਾਂ ਕਰ ਰਹੀਆਂ ਤੇ ਛੇਤੀ ਉਹਨੂੰ ਗ੍ਰਿਫਤਾਰ ਕਰ ਲਿਆ ਹਾਂ ਅਸਲਾ ਸਰ ਇਹਦਾ ਆਪਣਾ ਸੀਗਾ ਹਾਂ 27 54 ਨਾਲ ਸੰਬੰਧਿਤ ਦਾ ਲਿਸੈਂਸੀ ਅਸਲਾ ਸੀਗਾ ਤਾਂ ਹੀ ਇਹਦੇ ਤੇ ਜਿਹੜੀ 27 ਅੰਡਰ ਸੈਕਸ਼ਨ 27 ਐਵੀਡੈਂਸ ਜਿਹੜੀ 27 ਆਰਮਜ਼ ਐਕਟ ਦੇ ਲਈ ਹੈਗੀ ਹੈ ਤਾਰਾ ਤੇ ਬਾਕੀ ਜਿਹੜਾ ਹੈ ਵੈਰੀਫਾਈ ਕਰਾਂਗੇ ਉਸ ਤੋਂ ਬਾਅਦ ਜਦੋਂ ਅਰੈਸਟ ਹੋਊਗਾ ਉਸ ਤੋਂ ਬਾਅਦ ਦੇਖਦੇ ਹਾਂ ਤੇ ਜਨਾ ਹੁਣ ਵੀ ਕੋਈ ਵਿਅਕਤੀ ਸੀ ਜੋ ਨਹੀਂ ਇਹਦੇ ਨਾਲ ਜਿਹੜੇ ਦਾ ਭਰਾ ਜਿਹੜਾ ਦੂਸਰਾ ਸੀਗਾ ਪਰ ਇਹਨੇ ਬਿਆਨ ਜਿਹੜਾ ਹੈਗਾ ਉਹ ਇੱਕੋ ਲੜਕੇ ਦੇ ਖਿਲਾਫ ਜਿਹੜਾ ਹੈਗਾ ਆਪਣੇ ਉਹ ਲਿਖਾਇਆ ਹੈਗਾ ਜਿੰਨੇ ਨੇ ਤੇ ਫਾਇਰਿੰਗ ਕੀਤੀ ਸੀ ਜਗਤਾਰ ਸਿੰਘ ਤਲਵੰਡੀ ਸਾਬੋ ਸਰਦੂਲਗੜ ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ ਸਮਾਰਟ ਕਲਾਸਰੂਮਸ ਐਕਸਪੀਰੀਐਂਸਡ ਐਂਡ ਡੈਡੀਕੇਟਿਡ ਵੈਲ ਕੁਆਲੀਫਾਈਡ ਟੀਚਿੰਗ ਸਟਾਫ ICSE ਪੈਟਰਨ ਹਾਈ ਟੈਕ ਕੰਪਿਊਟਰ ਲੈਬਸ ਸਪੈਸ਼ਲ ਇੰਗਲਿਸ਼ ਸਪੀਕਿੰਗ ਕਲਾਸਿਸ ਤਾਰਾ ਕਨਵੈਂਟ ਸਕੂਲ ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ